ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡੇ ਨਾਲ ਅੰਜਲੀ। ਵਰਿੰਦਰ ਪਾਰਕ ਵੈਲਫੇਅਰ ਸੁਸਾਇਟੀ ਵੱਲੋਂ ਸੁਖਚੈਨ ਸਾਹਿਬ ਰੋਡ ਤੇ ਸਥਿਤ ਵਰਿੰਦਰ ਪਾਰਕ ਵਿੱਚ ਬੂਟੇ ਲਗਾਏ ਗਏ। ਇਸ ਮੌਕੇ ਵਿਸ਼ੇਸ਼ ਤੌਰ ਤੇ ਐਮਐਲਏ ਫਗਵਾੜਾ ਬਲਵਿੰਦਰ ਸਿੰਘ ਧਾਲੀਵਾਲ ਪੁੱਜੇ ਅਤੇ ਉਹਨਾਂ ਨੇ ਸੁਸਾਇਟੀ ਦੇ ਆਗੂਆਂ ਨਾਲ ਮਿਲ ਕੇ ਪਾਰਕ ਵਿੱਚ ਬੂਟੇ ਲਗਾਉਣ ਦੀ ਸ਼ੁਰੂਆਤ ਕੀਤੀ। ਇਸ ਮੌਕੇ ਗੱਲਬਾਤ ਕਰਦੇ ਐਮਐਲਏ ਫਗਵਾੜਾ ਬਲਵਿੰਦਰ ਸਿੰਘ ਧਾਲੀਵਾਲ ਨੇ ਕਿਹਾ ਕਿ ਵਾਤਾਵਰਣ ਦੀ ਸਾਂਭ ਸੰਭਾਲ ਲਈ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹਨ। ਨਾਲ ਹੀ ਉਹਨਾਂ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਬੂਟੇ ਲਗਾਉਣ ਦੇ ਨਾਲ ਹੀ ਉਹਨਾਂ ਦੀ ਸਾਂਭ ਸੰਭਾਲ ਕਰਨੀ ਵੀ ਬਹੁਤ ਜ਼ਰੂਰੀ ਹੈ। ਹੋਰ ਅੱਗੇ ਗੱਲਬਾਤ ਕਰਦਿਆਂ ਸੁਸਾਇਟੀ ਦੇ ਆਗੂਆਂ ਅਤੇ ਐਮਐਲਏ ਫਗਵਾੜਾ ਬਲਵਿੰਦਰ ਸਿੰਘ ਧਾਲੀਵਾਲ ਨੇ ਕੀ ਕਿਹਾ, ਦੇਖੋ ਪੂਰੀ ਖਬਰ। ਫਗਵਾੜੇ ਤੋਂ ਸੰਜੇ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਵਰਿੰਦਰ ਪਾਰਕ ਦੇ ਵਿੱਚ ਵਰਿੰਦਰ ਵੈਲਫੇਅਰ ਸੁਸਾਇਟੀ ਵੱਲੋਂ ਬੂਟੇ ਲਗਾਏ ਗਏ ਤੇ ਸਾਡੇ ਸਾਥੀ ਸਾਰੇ ਆਏ ਆ ਇਸ ਮੌਕੇ ਤੇ। ਖਾਸ ਤੌਰ ਤੇ ਰਮਨ ਨਹਿਰਾ ਜੀ, ਕ੍ਰਿਸ਼ਨ ਕੁਮਾਰ ਜੀ, ਪਵਨ ਕੁਮਾਰ ਜੀ, ਰਜਿੰਦਰ ਜੀ, ਸਾਡੇ ਦਵਿੰਦਰ ਜੀ ਕੌਸ਼ਲ ਜੀ ਆਏ ਆ ਤੇ ਵਿਸ਼ੇਸ਼ ਤੌਰ ਤੇ ਸਾਡੇ ਐਮਐਲਏ ਧਾਲੀਵਾਲ ਸਾਹਿਬ ਵੀ ਇੱਥੇ ਆਏ ਆ, ਜਿਨ੍ਹਾਂ ਦਾ ਬਹੁਤ ਬਹੁਤ ਧੰਨਵਾਦ ਤੇ ਆਇਆ ਸਾਰਿਆਂ ਸੱਜਣਾ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ। ਬੂਟੇ ਲਾਏ ਆ ਔਰ ਬੂਟੇ ਲਾਏ ਆ ਔਰ ਇਹਨਾਂ ਨੂੰ ਸੰਭਾਲਾਂਗੇ ਵੀ। ਹਾਂ, ਜਿੰਨੇ ਲਾਏ ਆ ਉਹਨਾਂ ਨੂੰ ਸੰਭਾਲਾਂਗੇ ਤੇ ਉਹਨਾਂ ਦੀ ਪਰਵਰਿਸ਼ ਕਰਾਂਗੇ। ਅਸੀਂ ਇਹੀ ਬੇਨਤੀ ਕਰਦੇ ਵੀ ਸਾਰੇ ਅੱਜ ਕੱਲ੍ਹ ਬੂਟੇ ਲਾਓ, ਅੱਜ ਕੱਲ੍ਹ ਮੌਸਮ ਆ ਬੂਟੇ ਲਾਉਣ ਦਾ, ਸਾਰੇ ਬੂਟੇ ਲਾਓ ਤੇ ਬੂਟਿਆਂ ਦੀ ਸੰਭਾਲ ਕਰੋ ਤੇ ਆਪਾਂ ਇਹ ਸਾਡੇ ਜੀਵਨ ਵਾਸਤੇ ਬਹੁਤ ਜ਼ਰੂਰੀ ਹਨ। ਧੰਨਵਾਦ।
ਸਾਰਿਆਂ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਵਰਿੰਦਰ ਪਾਰਕ ਵੈਲਫੇਅਰ ਸੁਸਾਇਟੀ ਰਜਿਸਟਰਡ ਵੱਲੋਂ ਬੂਟਾ ਸਾਹਿਬ ਅਤੇ ਇਹਨਾਂ ਦੇ ਸਾਥੀਆਂ ਵੱਲੋਂ ਅੱਜ ਜਿਹੜਾ ਹੈਗਾ ਇੱਥੇ ਵਨ ਮਹੋਤਸਵ ਦਾ ਫੰਕਸ਼ਨ ਮਨਾਇਆ ਜਾ ਰਿਹਾ ਹੈਗਾ, ਜਿਸ ਤਹਿਤ ਅੱਜ ਇਹ ਪੌਦੇ ਲਗਾ ਰਹੇ ਨੇ। ਔਰ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਹਾਂ ਕਿ ਸਾਰੀ ਦੁਨੀਆ ਵਿੱਚ ਜਿਹੜਾ ਹੈਗਾ ਕਲਾਈਮੇਟ ਬਦਲ ਗਿਆ ਹੈਗਾ ਔਰ ਉਹਦਾ ਵੱਡਾ ਰੀਜ਼ਨ ਹੈਗਾ ਕਿ ਜਿਵੇਂ ਜਿਵੇਂ ਸਾਰੀ ਦੁਨੀਆ ਵਿੱਚ ਤਰੱਕੀ ਹੋਈ ਹੈ, ਉੱਕਣ ਉੱਕਣ ਹੀ ਜਿਹੜੇ ਦਰਖਤਾਂ ਦਾ ਘਾਣ ਹੋ ਗਿਆ ਹੈਗਾ, ਕਿਉਂਕਿ ਜਿਹੜੇ ਪੁਰਾਣੇ ਦਰਖਤ ਲੱਗੇ ਹੋਏ ਸੀਗੇ ਜਾਂ ਕੁਦਰਤੀ ਲੱਗੇ ਸੀ ਜਾਂ ਲਗਾਏ ਗਏ ਸੀ, ਉਹ ਹੌਲੀ ਹੌਲੀ ਜਿਹੜੇ ਸਾਰੇ ਦਰਖਤ ਜਿਹੜੇ ਹੈਗੇ ਆ ਵਿਕਾਸ ਦੇ ਭੇਟ ਚੜ੍ਹ ਜਾਂਦੇ ਹੈਗੇ ਨੇ। ਕਿਉਂਕਿ ਇਸ ਕਰਕੇ ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਇਸ ਸਮੇਂ ਦੌਰਾਨ, ਜਦੋਂ ਕਿ ਵਨ ਮਹੋਤਸਵ ਦਾ ਫੰਕਸ਼ਨ ਜਿਹੜਾ ਹੈਗਾ ਸਾਰੇ ਦੇਸ਼ ਵਿੱਚ ਮਨਾਇਆ ਜਾ ਰਿਹਾ, ਅਸੀਂ ਵੱਧ ਤੋਂ ਵੱਧ ਜਿਹੜਾ ਹੈਗਾ ਅਸੀਂ ਦਰਖਤ ਲਗਾਈਏ। ਔਰ ਖਾਸ ਕਰਕੇ ਸਾਨੂੰ ਜਿਹੜੇ ਟ੍ਰੈਡੀਸ਼ਨਲ ਸਾਡੇ ਹੈਗੇ ਨੇ, ਬਰੋਟਾ ਹੈਗਾ, ਪਿੱਪਲ, ਨਿੰਮ ਵਗੈਰਾ ਜਾਂ ਹੋਰ ਜਾਮਨ ਵਗੈਰਾ ਜਾਂ ਫਰੂਟਸ ਵਗੈਰਾ ਜਿਹੜੇ, ਉਹ ਵੱਧ ਤੋਂ ਵੱਧ ਲਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਸਾਡੀਆਂ ਜਿਹੜੀਆਂ ਜਨਰੇਸ਼ਨਸ ਹੈਗੀਆਂ, ਉਹਨਾਂ ਨੂੰ ਇਹਦੀ ਬਹੁਤ ਵੱਡੀ ਕੀਮਤ ਅਦਾ ਕਰਨੀ ਪਏਗੀ। ਇਸ ਕਰਕੇ ਮੈਂ ਜਿੱਥੇ ਆਪਣੇ ਵੱਲੋਂ ਬਸੂਟਾ ਸਾਹਿਬ ਅਤੇ ਇਹਨਾਂ ਦੇ ਸਾਰੇ ਟੀਮ ਦਾ ਧੰਨਵਾਦ ਕਰਦਾ, ਉੱਥੇ ਹੀ ਨਾਲ ਹੀ ਉਮੀਦ ਕਰਦਾ ਕਿ ਅਸੀਂ ਹੋਰ ਜਿਹੜਾ ਹੈਗਾ ਸਾਰੇ ਹੱਲਾ ਮਾਰ ਕੇ ਫਗਵਾੜਾ ਵਾਸੀ ਜਿਹੜਾ ਵੱਧ ਤੋਂ ਵੱਧ ਆਪਣੇ ਸ਼ਹਿਰ ਵਿੱਚ ਜਿਹੜੀ ਪਲਾਂਟੇਸ਼ਨ ਕਰੀਏ। ਧੰਨਵਾਦ, ਜੈ।